Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਸੋ ਨਵੇਂ ਕਾਨੂੰਨ ਦੇ ਤਹਿਤ ਪੁਲਿਸ ਸਖਤ ਨਜ਼ਰ ਆ ਰਹੀ ਹੈ। ਸੋ ਜਿਹੜੇ ਪੁਲਿਸ ਪ੍ਰਸ਼ਾਸਨ ਦੁਆਰਾ, ਪੁਲਿਸ ਅਧਿਕਾਰੀਆਂ ਦੁਆਰਾ ਸਕੂਲੋਂ ਜਿਹੜੇ ਬੱਚੇ ਨਿਕਲਦੇ ਆ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੈ, ਉਹਨਾਂ ਨੂੰ ਲਗਾਤਾਰ ਜਿਹੜਾ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਪੁਲਿਸ ਦੁਆਰਾ ਲਗਾਤਾਰ ਇਹਨਾਂ ਨੂੰ ਜਾਗਰੂਕ ਵੀ ਬੱਚਿਆਂ ਨੂੰ ਕੀਤਾ ਗਿਆ ਸੀ, ਨਾਲ ਉਹਨਾਂ ਦੇ ਮਾਪਿਆਂ ਨੂੰ ਵੀ ਜਾਗਰੂਕ ਕੀਤਾ ਗਿਆ ਸੀ ਕਿ 18 ਸਾਲ ਤੋਂ ਘੱਟ ਦੇ ਜਿਹੜੇ ਬੱਚੇ ਹੈ ਉਹ ਬਾਈਕਾਂ ਨਾ ਚਲਾਉਣ। ਅਗਰ 16 17 ਸਾਲ ਦੇ ਬੱਚੇ ਹੈ ਤੇ ਕਰੀਬ ਉਹ 50 ਸੀਸੀ ਦੀ ਬਾਈਕ ਚਲਾ ਸਕਦੇ ਆ। ਹੁਣ ਕੁਝ ਮਾਪਿਆਂ ਦੁਆਰਾ ਖੁਦ ਵੀ ਬੱਚਿਆਂ ਨੂੰ ਸਕੂਲੋਂ ਲੈ ਕੇ ਆਇਆ ਜਾ ਰਿਹਾ, ਲੈ ਕੇ ਜਾਇਆ ਜਾ ਰਿਹਾ, ਲੇਕਿਨ ਪੁਲਿਸ ਜ਼ਰੂਰ ਸਖਤ ਨਜ਼ਰ ਆ ਰਹੀ ਹੈ। ਸਾਡੇ ਨਾਲ ਹਰਪਾਲ ਸਿੰਘ ਜਿਹੜੇ ਐਸਪੀ ਵੀ ਮੌਜੂਦ ਹੈ, ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ। ਲੇਕਿਨ ਇੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਐਸਪੀ ਖੁਦ ਜਿਹੜੇ ਸੜਕਾਂ ਤੇ ਉਤਰੇ ਆ, ਬੱਚਿਆਂ ਨੂੰ ਉਹਨਾਂ ਦੇ ਮਾਪਿਆਂ ਨੂੰ ਜਾਗਰੂਕ ਕਰਨ ਤੋਂ ਬਾਅਦ ਖੁਦ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਚਲਾਨ ਕੱਟੇ ਜਾ ਰਹੇ ਹੈ। ਇਸ ਤੋਂ ਪਹਿਲਾਂ ਕੱਲ ਦੀ ਗੱਲ ਕਰੀਏ, ਪਰਸੋਂ ਦੀ ਗੱਲ ਕਰੀਏ, ਜਦੋਂ ਕਾਨੂੰਨ ਆਇਆ ਸੀ ਸਰਕਾਰ ਦੁਆਰਾ, ਉਸ ਦੇ ਵਿੱਚ ਹੋਰ ਸਮਾਂ ਦਿੱਤਾ ਗਿਆ ਸੀ, ਸਮਾਂ ਵਧਾਇਆ ਗਿਆ ਸੀ। ਉਸ ਸਮੇਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਸੀ, ਲੇਕਿਨ ਹੁਣ ਜਦੋਂ ਸਮਾਂ ਬੀਤਿਆ, ਹੁਣ ਖੁਦ ਕੱਲ ਵੀ ਕਈ ਬੱਚਿਆਂ ਦੀ ਗੱਡੀਆਂ ਬੋਰਡ ਕੀਤੀਆਂ ਗਈਆਂ, ਚਲਾਨ ਕੱਟੇ ਗਏ ਤੇ ਅੱਜ ਫਿਰ ਇੱਕ ਸਕੂਲ, ਨਿੱਜੀ ਸਕੂਲ ਦੇ ਬਾਹਰ ਜਿਹੜੇ ਐਸਪੀ ਟ੍ਰੈਫਿਕ ਹੈ ਉਹ ਖੁਦ ਸੜਕਾਂ ਤੇ ਉਤਰੇ ਹੈ, ਚੈਕਿੰਗ ਕਰ ਰਹੇ ਆ ਬੱਚਿਆਂ ਦੀ। ਜਿਹੜੇ ਬੱਚੇ ਬਾਈਕਾਂ ਚਲਾ ਰਹੇ ਆ, 110 ਸੀਸੀ ਬਾਈਕ ਚਲਾ ਰਹੇ ਆ ਜਾਂ ਉਸ ਤੋਂ ਉੱਪਰ ਬਾਈਕਾਂ ਚਲਾ ਰਹੇ ਆ, ਉਹਨਾਂ ਦੀ ਲਗਾਤਾਰ ਗੱਡੀਆਂ ਬੌਂਡ ਕੀਤੀਆਂ ਜਾ ਰਹੀਆਂ, ਚੈਕਿੰਗ ਕੀਤੀ ਜਾ ਰਹੀ ਹੈ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਕੁਝ ਬੱਚਿਆਂ ਨੂੰ ਜ਼ਰੂਰ ਰੋਕਿਆ ਗਿਆ ਹੈ, ਪੁਲਿਸ ਬੱਚਿਆਂ ਨੂੰ ਫੜਦੀ ਜ਼ਰੂਰ ਨਜ਼ਰ ਆ ਰਹੀ ਹੈ, ਕਿਉਂਕਿ ਇਹ ਸਖਤੀ ਜ਼ਰੂਰ ਜਿਹੜੀ ਬੱਚਿਆਂ ਦੇ ਸੁਰੱਖਿਆ ਦੇ ਲਈ ਸਖਤੀ ਜ਼ਰੂਰ ਪੁਲਿਸ ਨੂੰ ਵਰਤਣੀ ਪੈਣੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਪੁਲਿਸ ਨੇ ਕਈ ਵਾਰੀ ਸਕੂਲਾਂ ਦੇ ਵਿੱਚ ਸੈਮੀਨਾਰ ਕੀਤਾ, ਲੇਕਿਨ ਤਸਵੀਰ ਤੁਸੀਂ ਇੱਕ ਦੇਖ ਸਕਦੇ ਹੋ, ਜਿਹੜੇ ਟ੍ਰਿਪਲਿੰਗ ਕਰਦੇ ਬੱਚੇ ਜ਼ਰੂਰ ਨਜ਼ਰ ਆ ਰਹੇ ਆ, ਉਮਰ ਬਹੁਤ ਥੋੜੀ ਹੈ ਤੇ ਚੈਕਿੰਗ ਤੁਸੀਂ ਦੇਖ ਸਕਦੇ ਹੋ, ਚੈਕਿੰਗ ਜ਼ਰੂਰ ਪੁਲਿਸ ਦੁਆਰਾ ਕੀਤੀ ਜਾ ਰਹੀ ਹੈ।
ਰਿਲੈਕਸੇਸ਼ਨ ਦਿੱਤੀ ਗਈ ਸੀ। ਤੂੰ ਹੁਣ ਖਰਾਬ ਕਰੇਗਾ ਤਾਂ ਉਹ ਵੀ ਕਰੇਗਾ। ਉਹ ਕੈਮਰਾ ਚਲਾਣੇ ਤੋਂ ਅੱਗੋਂ ਦੀ ਨਿਕਲਦਾ ਪਿਆ।
ਖੁਦ ਜਿਹੜਾ ਚੈਕਿੰਗ ਜ਼ਰੂਰ ਪੁਲਿਸ ਦੁਆਰਾ ਲਗਾਤਾਰ ਕੀਤੀ ਜਾ ਰਹੀ ਹੈ, ਬੱਚਿਆਂ ਨੂੰ ਰੋਕਿਆ ਜਾ ਰਿਹਾ, ਲਾਇਸੈਂਸ ਚੈੱਕ ਕੀਤੇ ਜਾ ਰਹੇ ਹੈ।
ਨਾਲ ਉਹਨਾਂ ਨੂੰ ਸਮਝਾਇਆ ਵੀ, ਪੁਲਿਸ ਅਧਿਕਾਰੀਆਂ ਵੱਲੋਂ ਬੱਚਿਆਂ ਨੂੰ ਸਮਝਾਇਆ ਵੀ ਜਾ ਰਿਹਾ ਹੈ ਕਿ ਕਿੰਨੇ ਬੱਚੇ, ਕਿੰਨੇ ਸਾਲ ਦੇ ਬੱਚੇ ਕਿੰਨੇ ਸੀਸੀ ਦੀ ਜਿਹੜੀ ਗੱਡੀ ਚਲਾ ਸਕਦੇ ਆ ਤੇ ਉਹਨਾਂ ਨੂੰ ਉਸ ਦੇ ਨਾਲ ਕਿੰਨਾ ਪਰਿਵਾਰ ਨੂੰ ਫਾਇਦਾ ਮਿਲੇਗਾ ਕਿ ਕੱਲ੍ਹ ਨੂੰ ਜਿਹੜਾ ਨਵਾਂ ਕਾਨੂੰਨ ਆਇਆ, ਲੋਕਾਂ ਨੂੰ ਲਗਾਤਾਰ ਜਿਹੜੇ ਹਾਦਸੇ ਲਗਾਤਾਰ ਹੋ ਰਹੇ ਆ ਉਹਨਾਂ ਤੋਂ ਬਚਾਉਣ ਦੇ ਲਈ ਕਾਫੀ ਫਾਇਦੇਮੰਦ ਰਹੇਗਾ। ਸੋ ਇਹ ਸਾਰੀ ਇੱਕ ਤਸਵੀਰ ਤੁਸੀਂ ਜਿਹੜੀ ਦੇਖ ਰਹੇ ਹੋ, ਇਹ ਤਸਵੀਰ ਲੋਕਾਂ ਨੂੰ, ਉਹਦੇ ਮਾਪਿਆਂ ਨੂੰ ਜਾਗਰੂਕ ਕਰਨ ਤੋਂ ਬਾਅਦ ਪੁਲਿਸ ਦੁਆਰਾ ਹੁਣ ਸਖਤੀ ਜ਼ਰੂਰ ਜਿਹੜੀ ਵਰਤੀ ਜਾ ਰਹੀ ਹੈ। ਸੋ ਸਾਡੇ ਨਾਲ ਮਾਪੇ ਵੀ ਮੌਜੂਦ ਹੈ, ਅਸੀਂ ਮਾਪਿਆਂ ਨਾਲ ਗੱਲ ਕਰਾਂਗੇ, ਉਹਨਾਂ ਕੋਲ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਜਿਹੜਾ ਕਾਨੂੰਨ ਪੁਲਿਸ ਦੁਆਰਾ ਜਾਂ ਸੌਰੀ ਜਿਹੜਾ ਕਾਨੂੰਨ ਲਿਆਂਦਾ ਗਿਆ ਸਰਕਾਰ ਦੁਆਰਾ, ਕੀ ਉਸ ਦਾ ਫਾਇਦਾ ਮਿਲੇਗਾ, ਕੀ ਜਾਗਰੂਕ ਕਰਨ ਤੋਂ ਬਾਅਦ ਬੱਚਿਆਂ ਨੂੰ ਕੀ ਮਾਪਿਆਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਹੈ ਕਿ ਮਾਪੇ ਇਸ ਚੀਜ਼ ਨੂੰ ਮਾਪੇ ਵੀ ਜਾਗਰੂਕ ਹੋਣ ਤੇ ਬੱਚਿਆਂ ਨੂੰ ਜਿਹੜੀ ਗੱਡੀਆਂ ਨਾ ਦੇਣ। ਬੇਟਾ, ਜਿਹੜਾ ਕਾਨੂੰਨ ਆਇਆ ਵਾ, ਇਸ ਦਾ ਕੀ ਲੱਗਦਾ ਕਿ ਜਾਗਰੂਕ ਕਰਨ ਤੋਂ ਬਾਅਦ ਇਸ ਦਾ ਫਾਇਦਾ ਮਿਲਣਾ ਚਾਹੀਦਾ ਵਾ?
ਮਿਲਣਾ ਚਾਹੀਦਾ।
ਹੈਂ?
ਮਿਲਣਾ ਚਾਹੀਦਾ।
ਤੁਸੀਂ ਕੀ ਸੋਚਦੇ ਹੋ, ਪੁਲਿਸ ਦੁਆਰਾ ਲਗਾਤਾਰ ਜਿਹੜਾ 18 ਸਾਲ ਤੋਂ ਘੱਟ ਦੇ ਬੱਚੇ ਆ ਉਹ ਗੱਡੀਆਂ ਚਲਾ ਰਹੇ ਆ, ਕੀ ਲੱਗਦਾ ਕਿ ਉਹਨਾਂ ਨਹੀਂ ਚਲਾਉਣੀ ਚਾਹੀਦੀ ਤਾਂ ਹੀ ਹਾਦਸਿਆਂ ਨੂੰ ਕੰਟਰੋਲ ਹੋ ਸਕਦੇ ਆ?
ਹੋ ਸਕਦਾ, ਹਾਂਜੀ।
ਕਿੰਨੀ ਕਲਾਸ ਪੜ੍ਹਦੇ ਹੋ?
10ਵੀਂ।
ਸੋ ਕੁਝ ਮਾਪੇ ਜ਼ਰੂਰ ਬੱਚਿਆਂ ਨੂੰ ਲੈ ਕੇ ਆ ਰਹੇ ਆ, ਲੇਕਿਨ ਉਹ ਵੀ ਟ੍ਰਿਪਲਿੰਗ ਕਰਦੇ ਜ਼ਰੂਰ ਨਜ਼ਰ ਆ ਰਹੇ ਆ, ਟ੍ਰਿਪਲਿੰਗ ਕਰਦੇ ਜ਼ਰੂਰ ਜਿਹੜੇ ਮਾਪੇ ਨਜ਼ਰ ਆ ਰਹੇ। ਕਾਨੂੰਨ ਕੀ ਹੈਗਾ ਵਾ, ਕਿਸ ਹਿਸਾਬ ਨਾਲ ਪਹਿਲਾਂ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ ਸੀ ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਕਿ ਕਾਨੂੰਨ ਜਿਹੜੀ ਮੋਟਰ ਵਹੀਕਲ ਐਕਟ ਦੇ ਤਹਿਤ ਜਿਹੜੀ ਸੋਧ ਕੀਤੀ, ਉਹਦੇ ਵਿੱਚ 18 ਸਾਲ ਤੋਂ ਛੋਟੀ ਏਜ ਦਾ ਬੱਚਾ ਕੋਈ ਵੀ ਜਿਹੜਾ ਵਾ ਉਹ 4 ਵੀਲਰ ਤੇ 2 ਵੀਲਰ ਨਹੀਂ ਚਲਾ ਸਕਦਾ, ਲੇਕਿਨ 16 ਸਾਲ ਤੋਂ 18 ਸਾਲ ਦਾ ਬੱਚਾ 50 ਸੀਸੀ ਦੀ ਜਿਹੜੀ ਆ ਮੋਪੇਡ ਵਗੈਰਾ ਜਿਹੜੀ ਵਿਦਆਊਟ ਗੇਅਰ ਆ ਉਹ ਚਲਾ ਸਕਦਾ ਵਾ। ਜਿਹੜਾ ਜਿਹਨੇ ਕੇਸ ਕੱਟੇ ਹੋਏ ਨੇ ਉਹ ਹੈਲਮਟ ਪਾ ਕੇ, ਜਿਹੜਾ ਸਰਦਾਰ ਆ ਉਹ ਪਗੜੀ ਬੰਨ੍ਹ ਕੇ 50 ਸੀਸੀ ਜਿਹੜਾ 16 ਤੋਂ 18 ਸਾਲ ਜਿਹੜਾ ਲਾਇਸੈਂਸ ਬਣਾਏਗਾ ਲਰਨਿੰਗ, ਉਹਦੇ ਤਹਿਤ ਉਹ ਚਲਾ ਸਕਦਾ।
ਇਹ ਸਕੂਲਾਂ ਨੇ ਵੀ ਜਿਹੜੇ ਉਹ ਵਹੀਕਲ ਜਿਹੜੇ ਆ ਬੱਚਿਆਂ ਦੇ ਆਪਣੀ ਪਾਰਕਿੰਗ 'ਚ ਨਹੀਂ ਲਾਉਂਦੇ, ਸਕੂਲਾਂ ਨੇ ਮਨਾ ਕਰਤਾ ਬੱਚਿਆਂ ਨੂੰ ਵੀ ਜਿਨ੍ਹਾਂ ਦੀ ਏਜ ਨਹੀਂ ਹੈਗੀ। ਲੇਕਿਨ ਕਈ ਬੱਚੇ ਜਿਹੜੇ ਆ ਉਹ ਹੋਰ ਜਗ੍ਹਾ ਬਾਹਰ ਪ੍ਰਾਈਵੇਟ ਪਾਰਕਿੰਗਾਂ ਜਿਹੜੀਆਂ ਸਕੂਲਾਂ ਦੇ ਵਿੱਚ ਉੱਥੇ ਆਪਣੇ ਵਹੀਕਲ ਪਾਰਕ ਕਰਕੇ ਆਉਂਦੇ ਆ। ਅੱਜ ਅਸੀਂ ਉਹਨਾਂ ਪਾਰਕਿੰਗਾਂ ਲਾਗੇ ਨਾਕੇ ਲਾਏ ਆ। ਜਿਹੜੇ ਹੁਣ ਅਜੇ ਬੱਚੇ ਦੇਖੋ ਖੜੇ ਨੇ, ਇਹ ਬੱਚੇ ਅਜੇ ਕੱਢ ਨਹੀਂ ਰਹੇ, ਇਹਨਾਂ ਦੇ ਵਹੀਕਲ ਅੰਦਰ ਖੜੇ ਆ। ਇਹਨਾਂ ਨੂੰ ਪਤਾ, ਇਹਨਾਂ ਨੇ ਹੁਣ ਅਸੀਂ ਵੀ ਖੜੇ ਆ, ਕਿੰਨਾ ਕੁ ਚਿਰ ਖੜੇ ਰਹਿਣਗੇ, ਇਹ ਆਪੋ ਲੇਟ ਹੋਣਗੇ, ਆਪਣੇ ਪੇਰੈਂਟਸ ਨੂੰ ਬੁਲਾਉਣਗੇ। ਇਹ ਜਿਹੜੀ ਆ ਇਹਨਾਂ ਦੇ ਮਾਂ ਪਿਓ ਨੂੰ ਸਮਝਣ ਦੀ ਲੋੜ ਆ ਕਿ ਇਹ ਜਿਹੜੇ ਆ ਬੱਚਿਆਂ ਦੀ ਭਲਾਈ ਵਾਸਤੇ ਆ, ਇਹ ਕੋਈ ਸਾਡੀ ਭਲਾਈ ਨਹੀਂ, ਇਹਨੇ ਬੱਚਿਆਂ ਦੀ ਲਾਈਫ ਵਾਸਤੇ ਆ। ਇਹ ਜਿਹੜਾ ਕਾਨੂੰਨ ਬਣਿਆ ਬੱਚਿਆਂ ਦੀ ਲਾਈਫ ਵਾਸਤੇ ਬਣਿਆ ਵਾ। ਆਹ ਡੱਕੀ ਕਾਕਾ
ਭਾਜੀ, ਇਸ ਤੋਂ ਪਹਿਲਾਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਸੀ, ਸਕੂਲਾਂ ਦੇ ਵਿੱਚ ਸੈਮੀਨਾਰ ਵੀ ਕੀਤੇ ਗਏ ਸੀ, ਉਹਦਾ ਕਿੰਨਾ ਕੁ ਫਾਇਦਾ ਮਿਲਿਆ?
ਉਹ ਛੋਟੀ ਹੈ। ਨਹੀਂ ਜੀ, ਉਹਨਾਂ ਦਾ ਬਹੁਤ ਸਾਰੇ ਸਕੂਲਾਂ 'ਚ ਫਾਇਦਾ ਮਿਲਿਆ ਵਾ। ਇਸ ਸਕੂਲ ਦੇ ਵਿੱਚ ਸਾਡੇ ਦਲਜੀਤ ਸਿੰਘ ਜੀ ਸੈਮੀਨਾਰ ਲਾਇਆ ਸੀ ਤੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਸੀ ਅਸੀਂ ਸਾਰੇ ਬੱਚਿਆਂ ਨੂੰ ਅਗਾਹ ਕਰ ਦਿੱਤਾ ਵਾ। ਇਹਨਾਂ ਨੇ ਆਪਣੇ ਹੁਣ ਪਾਰਕਿੰਗ ਦੇ ਵਿੱਚ ਕੱਲ੍ਹ ਦਾ ਪਹਿਲਾਂ ਇਹਨਾਂ ਨੇ ਅਲਾਓ ਕੀਤੇ ਸੀ ਜਿਹੜੇ ਬੱਚੇ ਐਕਟ ਵਾਲੇ, ਕੱਲ੍ਹ ਦਾ ਜਦੋਂ ਅਸੀਂ ਇਹਨਾਂ ਨੂੰ ਦੱਸਿਆ ਵਾ, ਇਹਨਾਂ ਨੇ ਅੱਜ ਆਪਣੇ ਬੱਚੇ ਐਕਟ ਵਾਲੇ ਵੀ ਜਿਹੜੇ ਅਲਾਓ ਨਹੀਂ ਕੀਤੇ, ਮਨਾ ਕਰ ਦਿੱਤੇ ਆ। ਹੁਣ ਇਹ ਜਿੰਨੇ ਬੱਚੇ ਵੇਖੋ ਤੁਰ ਕੇ ਆ ਰਹੇ ਆ ਨਾ, ਇਹਨਾਂ ਨੇ ਬਾਹਰ ਪਾਰਕਿੰਗਾਂ 'ਚ ਮੋਟਰਸਾਈਕਲ ਲਾਏ, ਇਸ ਕਰਕੇ ਅੱਜ ਇਹਨਾਂ ਸਾਰਿਆਂ ਦੇ ਚਲਾਨ ਕੀਤੇ ਜਾਣਗੇ।
ਸਰ, ਤੁਸੀਂ ਲਗਾਤਾਰ ਬੱਚਿਆਂ ਨੂੰ ਸਮਝਾਉਣ, ਲੱਗਦਾ ਕਿ ਪੇਰੈਂਟਸ ਨੂੰ ਵੀ ਅਵੇਅਰ ਹੋਣਾ ਚਾਹੀਦਾ, ਪੇਰੈਂਟਸ ਨੂੰ ਖੁਦ ਆਪਣੇ ਬੱਚੇ ਨੂੰ ਸਮਝਾਉਣਾ ਚਾਹੀਦਾ, ਕਿਉਂਕਿ ਜਦ ਤੱਕ ਪੇਰੈਂਟਸ ਨਹੀਂ ਸਮਝਾਉਣਗੇ।
ਨਹੀਂ ਜੀ, ਪੇਰੈਂਟਸ ਨੂੰ ਸਾਰਾ ਕੁਝ ਪਤਾ ਜੀ, ਇਹ ਸਾਰਾ ਕੁਝ ਪਤਾ ਵਾ। ਇਹਨਾਂ ਨੂੰ ਦੱਸਿਆ, ਵੇਖੋ ਰੋਜ਼ ਪੇਪਰਾਂ 'ਚ ਆ ਰਿਹਾ, ਚੈਨਲਾਂ 'ਤੇ ਆ ਰਿਹਾ ਸਾਰਾ ਕੁਝ। ਲੇਕਿਨ ਆਹ ਦੇਖੋ, ਆਹ ਪਾਰਕਿੰਗ ਦੇ ਬਾਹਰ ਖੜੇ ਆ। ਇਹ ਤੁਸੀਂ ਕੈਮਰਿਆਂ ਦੇਖੋ, ਪਾਰਕਿੰਗਾਂ ਦੇ ਬਾਹਰ ਸਕੂਲ ਦੇ ਬੱਚੇ ਯੂਨੀਫਾਰਮ ਵਾਲੇ ਇਸ ਕਰਕੇ ਖੜੇ ਆ ਕਿ ਇਹਨਾਂ ਨੇ ਚੋਰੀ ਮੋਟਰਸਾਈਕਲ ਉੱਤੇ ਪਾਰਕ ਕੀਤੇ, ਔਰ ਇਹਨਾਂ ਸਾਰਿਆਂ ਦੇ ਚਲਾਨ ਕੀਤੇ ਜਾਣਗੇ ਔਰ ਇਹਨਾਂ ਨੂੰ ਜਦੋਂ ਭਾਰੀ ਜੁਰਮਾਨਾ ਕਰਨ ਹੋਏਗਾ ਫਿਰ ਇਹਨਾਂ ਨੂੰ ਸਮਝ ਆਏਗੀ।
ਤੇ ਪੇਰੈਂਟਸ ਦੇ ਖਿਲਾਫ ਵੀ ਸਰ ਕੋਈ ਕਾਰਵਾਈ ਕੀਤੀ ਜਾਵੇ?
ਹਾਂਜੀ, ਕਾਰਵਾਈ ਵਿੱਚ 25,000 ਰੁਪਇਆ ਜੁਰਮਾਨਾ ਤੇ ਨਾਲ ਕੈਦ ਵੀ ਹੋਏਗੀ।
ਠੀਕ ਹੈ।
ਕੋਈ ਸਿਫਾਰਸ਼ੀ ਫੋਨ ਵੀ ਕਰਾਏ ਜਾਂਦੇ ਨੇ?
ਉਹਦੇ ਪੇਰੈਂਟਸ ਕਈ ਵਾਰ ਆ, ਕਈ ਜਿਹੜੇ ਡਰਾਈਵਿੰਗ ਲਾਇਸੈਂਸ ਬਣਾ ਰਹੇ ਨਾ, ਉਹਨਾਂ ਨੂੰ ਮਿਸਗਾਈਡ ਕਰ ਰਹੇ ਵੀ ਐਕਟਿਵਾ ਚਲਾ ਸਕਦੇ ਜੀ, ਉਹ ਗਲਤ ਕਰ ਰਹੇ ਆ। ਉਹਨਾਂ ਬਾਰੇ ਵੀ ਅਸੀਂ ਪਤਾ ਕਰ ਰਹੇ ਹਾਂ। ਜਿਹੜੇ ਬੱਚੇ ਨੂੰ ਗਲਤ ਗਾਈਡ ਕਰਕੇ ਗਲਤ ਲਾਇਸੈਂਸ ਬਣਾਉਂਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਸੋ ਇਹ ਸਨ ਐਸਪੀ ਹਰਪਾਲ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਤੋਂ ਪਹਿਲਾਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਸੀ, 16 ਤੋਂ 17 ਸਾਲ ਦਾ ਬੱਚਾ 50 ਸੀਸੀ ਮੋਟਰਸਾਈਕਲ ਚਲਾ ਸਕਦਾ ਵਾ, ਲੇਕਿਨ ਅੱਜ ਵੀ ਵੱਡਾ ਮੋਟਰਸਾਈਕਲ 110 ਸੀਸੀ ਚਲਾ ਰਿਹਾ। ਇਸ ਤੋਂ ਪਹਿਲਾਂ ਜਾਗਰੂਕ ਕੀਤਾ ਗਿਆ ਸੀ, ਲੇਕਿਨ ਹੁਣ ਬੱਚੇ ਸਕੂਲੇ ਪੈਦਲ ਜ਼ਰੂਰ ਗਏ ਆ, ਆਪਣਾ ਮੋਟਰਸਾਈਕਲ ਪਾਰਕਿੰਗ 'ਚ ਲਗਾ ਕੇ ਗਏ ਆ, ਲੇਕਿਨ ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਕਦੋਂ ਮੋਟਰਸਾਈਕਲ ਕੱਢਣ ਤੇ ਉਹਨਾਂ ਦਾ ਚਲਾਨ ਕੀਤਾ ਜਾਏ। ਇਸ ਦੇ ਲਈ ਪਰਿਵਾਰ ਨੂੰ, ਉਹਨਾਂ ਦੇ ਮਾਤਾ ਪਿਤਾ ਨੂੰ ਜ਼ਰੂਰ ਜਾਗਰੂਕ ਹੋਣਾ ਚਾਹੀਦਾ ਤਾਂ ਕਿ ਇਹ ਉਹਨਾਂ ਦੇ ਲਈ ਹੀ ਫਾਇਦਾ ਹੈ, ਕਾਨੂੰਨ ਉਹਨਾਂ ਦੇ ਲਈ ਬਣਾਇਆ ਗਿਆ। ਅਮਿਤ ਸ਼ਰਮਾ, Punjab Tak, Amritsar.